ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਵਾਸਤੇ ਬਹੁਤ ਵਧੀਆ ਦਿਨ ਰਵੇ ਅੱਜ ਦਾ। ਤੇ ਮਾਰਨਿੰਗ ਹੋ ਗਈ ਹੈ ਜੀ, ਟਾਈਮ ਹੋ ਗਿਆ ਸਾਢੇ ਛੇ ਵਜੇ ਦਾ ਤੇ ਆਪਾਂ ਚੱਲੇ ਹਾਂ ਕਿਚਨ 'ਚ। ਤੇ ਆਪਣੇ ਦਮਨ ਤੇ ਪਾਪਾ ਹਜੇ ਸੁੱਤੇ ਪਏ ਨੇ ਤੇ ਇਹਨਾਂ ਨੂੰ ਹੌਲੀ ਹੌਲੀ ਉਠਾਉਂਦੇ ਹਾਂ। ਪਹਿਲਾਂ ਆਪਾਂ ਕਿਚਨ 'ਚ ਜਾ ਕੇ ਕਰੀਏ ਬ੍ਰੇਕਫਾਸਟ ਦੀ ਤਿਆਰੀ। ਬ੍ਰੇਕਫਾਸਟ 'ਚ ਆਪਾਂ ਬਣਾਵਾਂਗੇ ਅੱਜ ਬੇਸਣ ਦਾ ਚਿਲਾ। ਤੇ ਆਪਾਂ ਆਲੂ ਲੈ ਲਏ ਨੇ, ਇੱਕ ਆਪਾਂ ਨੇ ਪਿਆਜ਼ ਲੈ ਲਿਆ ਤੇ ਦੋ ਕੁ ਆਪਾਂ ਨੇ ਆਲੂ ਲੈ ਲਏ ਨੇ। ਇੱਧਰ ਆਪਾਂ ਨੂੰ ਕੱਦੂਕਸ਼ ਕਰ ਲੈਂਦੇ ਹਾਂ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਕੱਦੂਕਸ਼।
ਸੱਤ ਵਜੇ।
ਆਪਣੇ ਆਲੂ ਤੇ ਪਿਆਜ਼ ਗ੍ਰਾਈਂਡ ਹੋ ਗਏ ਨੇ। ਆਪਾਂ ਲੈ ਲਿਆ ਬੇਸਣ, ਥੋੜ੍ਹਾ ਜਿਹਾ ਪਾਤਾ ਨਮਕ, ਜੀਰਾ, ਲਾਲ ਮਿਰਚ ਪਾਊਡਰ, ਥੋੜ੍ਹੀ ਜਿਹੀ ਹਲਦੀ, ਮਿਕਸ ਕਰ ਲਓ। ਪਾ ਲਓ। ਤੇ ਇੱਧਰ ਪੇਸਟ ਆਪਣਾ ਹੋ ਗਿਆ ਰੈਡੀ। ਇੱਧਰ ਦਮਨ ਵਾਸਤੇ ਰੱਖਿਆ ਹੋਇਆ ਦੁੱਧ। ਲਓ ਦਮਨ, ਤੁਹਾਡਾ ਬ੍ਰੇਕਫਾਸਟ ਰੈਡੀ ਪੁੱਤ, ਬ੍ਰੇਕਫਾਸਟ ਕਰ ਲਓ। ਲਓ ਜੀ ਦਮਨ, ਖਾ ਲਓ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਦਮਨ ਦਾ ਬ੍ਰੇਕਫਾਸਟ ਰੈਡੀ, ਜਿਹੜਾ ਸਕੂਲ 'ਚ ਲੈ ਕੇ ਜਾਣਾ, ਬੇਸਣ ਦਾ ਚਿਲਾ।
ਚਿੱਲਾ ਹੈ।
ਚਿੱਲਾ। ਆਹ ਸੱਚ, ਤੇਰਾ ਤਾਂ ਲੰਚ ਹੋ ਗਿਆ, ਬ੍ਰੇਕਫਾਸਟ ਤਾਂ ਹੋ ਗਿਆ।
ਸੌਸ ਤਾਂ
ਦਮਨ, ਬਹੁਤ ਕਰੰਚੀ ਬਣਿਆ ਆਲੂ ਤੇ ਪਿਆਜ਼ ਵਾਲਾ।
ਬਟਰ ਲਾ ਦੇ।
ਮੈਂ ਦੇਸੀ ਘਿਓ ਲਾਤਾ। ਚਲੋ ਦੇਸੀ ਘਿਓ ਕਿਹੜਾ ਮਾੜਾ।
ਹਾਂਜੀ ਦਮਨ, ਗੁੱਡ ਮਾਰਨਿੰਗ ਤਾਂ ਬੋਲ ਦੋ।
Good morning guys.
Guys, Daman ready ਹੋਣ ਲੱਗ ਪਿਆ ਹੁਣ ਜਲਦੀ, ਤੇ ਇਸ ਕਰਕੇ ਥੋੜਾ ਜਿਹਾ ਸੁਸਤਿਆ ਬੁਸਤਿਆ। ਤੇ ਉਧਰ ਸੂਰਜ ਵੀ ਨਿਕਲ ਆਇਆ।
ਉਹ ਦਿਓ।
ਕੀ ਦਵਾਂ?
ਕੁਛ ਨਹੀਂ।
ਅੱਛਾ, ਉਹ ਆਪਣੇ ਬੇਸਨ ਦੇ ਪੂੜੇ ਜਿਹੜੇ ਕਿਹਦੇ ਕਿਹਦੇ ਵਾਸਤੇ ਪਾਣੇ? ਫਰੈਂਡਾਂ ਵਾਸਤੇ ਪਾਣੇ ਨੇ?
ਹੂੰ।
ਫਰੈਂਡਾਂ ਸੱਤ ਪਾ ਦਵਾਂ?
ਇੱਕ ਸੱਤ ਪਾ ਦੋ।
ਮੈਂ ਤਾਂ ਫਿਰ ਇੱਥੇ ਹੀ ਲੱਗੀ ਰਹੂੰਗੀ, ਤੇਰੀ ਵੈਨ ਲੰਘ ਜਾਣੀ ਹੈ।
ਹੋਰ ਕੋਈ ਨਾ, ਥੋੜੀ ਪਾ ਦੋ ਇੰਨੇ।
ਠੀਕ ਠੀਕ ਹੈ, ਠੀਕ ਹੈ, ਪਾ ਦੇਣੀ ਹੈ, ਪਾ ਦੇਣੀ ਹੈ। ਦੇਸੀ ਘਿਓ ਵਾਲੇ ਬ੍ਰੈਡ ਨੇ, ਮੈਂ ਬਟਰ ਨਹੀਂ ਲਾਇਆ, ਮੈਂ ਦੇਸੀ ਘਿਓ ਹੀ ਲਾਤਾ। ਠੀਕ ਹੈ, ਠੀਕ ਹੈ। ਤੇ ਬਾਹਰ ਜੀ ਬਹੁਤ ਸੋਹਣਾ ਮੌਸਮ ਆ, ਥੋੜਾ ਥੋੜਾ ਸੂਰਜ ਬਾਹਰ ਆ ਰਿਹਾ, ਬੱਦਲ ਤਾਂ ਪੂਰੇ ਕੈਨੇਡਾ ਵਾਲੇ ਬਣੇ ਪਏ ਨੇ।
ਨਾਲ ਨਾਲ ਖਿਚੜੀ ਖਾ ਲੈਣੀ ਸੀ ਨਾ।
ਚਲੋ, ਦਮਨ ਦਾ ਟਿਫਨ ਹੋ ਗਿਆ ਰੈਡੀ। ਲਓ ਦਮਨ, ਦੂਜੀ ਆਏਗਾ ਡੋਲੂ ਰੱਖਣਾ ਥੱਲੇ ਲੈ ਜਿਓ। ਹਾਂ ਨਾ, ਬੂਟਾ ਥੋੜੇ ਦਿਨ ਪਹਿਲਾਂ ਸੁੱਕਾ ਪਿਆ ਸੀ ਆਹ, ਤੇ ਲੋ ਨਵੇਂ ਪੱਤੇ ਆ ਗਏ। ਉਹ ਕਹਿੰਦੇ ਨੇ ਨਾ ਪੱਤਝੜ ਜਿਹਨੂੰ, ਨਵੇਂ ਚਲੇ ਜਾ, ਪੁਰਾਣੇ ਚਲੇ ਜਾਂਦੇ ਨੇ, ਨਵੇਂ ਆ ਜਾਂਦੇ ਨੇ।
ਹਾਂ,
ਤੇ ਆਪਣੀ ਲਾਈਫ ਵੀ ਐਵੇਂ ਦੀ ਏ, ਬਜ਼ੁਰਗਾਂ ਨੇ ਚਲੇ ਜਾਣਾ ਤੇ ਨਵੇਂ ਆ ਜਾਣੇ ਨੇ, ਹਨਾ।
ਸਹੀ ਗੱਲ ਹੈ।
ਬੜਾ ਸੋਹਣਾ ਲੱਗ ਰਿਹਾ ਹੁਣ, ਹਰਿਆ ਭਰਿਆ ਹੋ ਗਿਆ। ਜਦੋਂ ਬੱਚਾ ਨਵਾਂ ਨਵਾਂ ਆਉਂਦਾ ਬੜੀ ਖੁਸ਼ੀ ਹੁੰਦੀ ਹੈ ਨਾ।
ਇਹ ਤਾਂ ਛੋਟੇ ਛੋਟੇ ਸੀਗੇ, ਇਹ ਦੋ ਦਿਨਾਂ 'ਚ ਇੰਨੇ ਵੱਧ ਗਏ।
ਹਾਂ, ਹੁਣ ਟਾਈਮ ਹੀ ਹੈ ਨਾ, ਹੁਣ ਮੌਸਮ ਹੋ ਗਿਆ ਇਹਦਾ ਪੁੰਗਰ ਦਾ ਮੌਸਮ ਜਿਹਨੂੰ ਕਹਿੰਦੇ। ਹਾਂਜੀ ਦਮਨ, ਕੀ ਲੱਭਦੇ ਤੁਸੀਂ? ਆ ਜਾਓ ਫਿਰ, ਤੁਹਾਡੀ ਵੈਨ ਆਉਣ ਵਾਲੀ।
ਪਾਪਾ ਨੇ ਰੁਮਾਲ ਫੜਿਆ ਸੀ।
ਹਾਂ, ਤੁਹਾਨੂੰ ਮੈਂ ਹੈਂਕੀ ਦਿੱਤਾ ਸੀ ਦਮਨ ਦਾ।
ਇਹਨੂੰ ਆਟਮ ਕਹਿੰਦੇ ਨੇ, ਆਟਮ ਇੰਗਲਿਸ਼ 'ਚ ਨਾ, ਹਨਾ ਪੁੱਤ? ਆਟਮ ਨਾ, ਜਿਹੜਾ ਪੱ ਜਦੋਂ ਪੱਤੇ ਆਉਂਦੇ ਨੇ ਉਹਨੂੰ ਆਟਮ ਕਹਿੰਦੇ, ਜਦੋਂ ਪੱਤੇ
ਹੂੰ,
ਜਾਂਦੇ ਨੇ ਉਹਨੂੰ ਸਪਰਿੰਗ।
ਅੱਛਾ, ਲਓ ਜੀ, ਡਿਸਕਸ ਹੋ ਰਿਹਾ ਇੱਧਰ।
ਹਾਂ ਜਾਂਦੇ ਨੇ ਸਪਰਿੰਗ ਕਹਿੰਦੇ ਨੇ। ਹਾਂ,
ਚੰਗੀ ਤਰ੍ਹਾਂ ਦੱਸ ਦਿਓ, ਫਿਰ ਪੁੱਛਦੇ ਰਹਿੰਦੇ ਨੇ ਕੀ ਕਹਿੰਦੇ ਨੇ ਭੈਣ ਭਰਾ।
ਇਹਨੂੰ ਆਟਮ ਮੌਸਮ ਕਹਿੰਦੇ ਨੇ, ਆਟਮ।
ਹੂੰ, ਚਲੋ ਹੈਂਕੀ ਦੋ ਉਹਦਾ ਕਿੱਥੇ ਰੱਖਿਆ ਜੇ?
ਮੈਂ ਨਹੀਂ ਰੱਖਿਆ ਕਿਤੇ।
ਚਲੋ ਛੱਡ ਕੇ ਆਓ, ਵੈਨ ਆਉਣ ਵਾਲੀ ਹੈ।
ਚਲੋ।
ਭਾਜੋ ਭਾਜੋ। ਚਲੋ ਆਪਾਂ ਵੀ ਬਾਹਰ ਬਹਿੰਦੇ ਹਾਂ ਦੋ ਮਿੰਟ। ਚਾਹ ਪਾਣੀ ਤਾਂ ਆਪਾਂ ਨੇ ਪੀਣਾ ਨਹੀਂ ਹੁੰਦਾ, ਪਾ- ਪਾਣੀ ਪੀ ਲੈਂਦੇ ਹਾਂ।
ਹਮ, ਇਹਦੇ ਗੁਲਾਬ ਦੇ ਫੁੱਲ ਲੱਗੇ ਨੇ ਘੈਂਟ।
ਹੂੰ, ਥੱਲੇ ਬੜੇ ਵਧੀਆ ਉੱਗੇ ਹੋਏ ਨੇ, ਲੱਗੇ ਹੋਏ ਨੇ ਬੜੇ ਵਧੀਆ। ਹੂੰ, ਤੇ ਇਹ ਇਧਰ ਆਪਣੇ ਟਮਾਟਰ ਦੇ ਬੂਟੇ ਨੂੰ ਹੋਰ ਟਮਾਟਰ ਪੈ ਗਏ ਨੇ।
ਸਕਰਟ ਦਿਖਾਉਣੀ ਨਹੀਂ ਆਈ।
ਲੱਭ ਗਿਆ ਰੁਮਾਲ?
ਹੂੰ।
ਨਹੀਂ ਪੁੱਤ, ਸਕਰਟ ਬਹੁਤ ਵਧੀਆ ਹੈ, ਵੱਡੀ ਨਹੀਂ ਹੈਗੀ, ਸਹੀ ਹੈ।
ਆ ਪਿੱਛੋਂ ਦੇਖੀ।
ਨਹੀਂ ਨਹੀਂ, ਓਕੇ ਆ, ਐਨ ਓਕੇ ਆ। ਤੂੰ ਲੱਤਾਂ ਉੱਥੋਂ ਤੱਕ ਲੈਣੀ ਜਿੱਥੋਂ ਤੱਕ ਸੌਕਸ ਨੇ?
ਨਹੀਂ ਨਹੀਂ, ਉੱਥੇ ਤੱਕ ਨਹੀਂ ਲੈਣੀ ਸੀ।
ਹੂੰ, ਚਲੋ ਕੋਈ ਗੱਲ ਨਹੀਂ। ਚਲੋ ਜਾਓ ਫਿਰ, ਟਿਫਨ ਪਾ ਲਿਆ ਨਾ ਮੇਨ, ਦੁੱਧ ਥੋੜਾ ਜਿਹਾ ਰਹਿ ਗਿਆ, ਪੀ ਲਓ ਮੇਰਾ ਪੁੱਤ।
ਹੂੰ।
ਚਲੋ ਬਾਏ, ਫਿਰ ਆ ਕੇ ਦਮਨ ਸਕੂਲ ਤੋਂ ਫਿਰ ਮਿਲਦੇ ਆਪਾਂ, ਹਨਾ ਦਮਨ? ਮੈਂ ਤਾਂ ਮਿਲਾਂਗੀ, ਦਮਨ ਸਕੂਲ ਤੋਂ ਆ ਕੇ ਮਿਲੇਗਾ ਮੇਰਾ ਪੁੱਤ।
ਪਿੱਛੋਂ ਸਕਰਟ ਦੇਖੀ ਮੰਮਾ।
ਬਾਏ ਬਾਏ। ਨਹੀਂ, ਸਹੀ ਹੈ ਪੁੱਤ, ਬਾਏ ਬਾਏ।
ਬਾਏ।
ਘਰ ਵੀ ਚਲੇ ਗਏ ਆਫਿਸ ਤੇ ਦਮਨ ਸਕੂਲ ਚਲੀ ਗਈ ਸਵੇਰੇ ਦੇਖਿਆ, ਤੇ ਆਪਾਂ ਵੀ ਕੱਪੜੇ ਕੁੱਪੜੇ ਧੋ ਲਏ, ਘਰ ਦੇ ਸਾਰੇ ਕੰਮ ਖਤਮ ਕਰ ਲਏ, ਨਹਾ ਧੋ ਕੇ ਆਪਾਂ ਨੇ ਪਾਠ ਕਰ ਲਿਆ ਤੇ ਹੁਣ ਆਪਾਂ ਥੋੜ੍ਹਾ ਚਿਰ ਕਰਦੇ ਹਾਂ ਰੈਸਟ, ਤੇ ਇਹ ਤੋਂ ਬਾਅਦ ਫਿਰ ਦਮਨ ਆਉਣ ਦਾ ਟਾਈਮ ਹੋ ਜਾਣਾ। ਤੇ ਪਹਿਲਾਂ ਆਪਾਂ ਰੋਟੀ ਖਾ ਲਈਏ ਕਿ ਰੋਟੀ ਮੈਂ ਸਵੇਰੇ ਨਹੀਂ ਸੀ ਖਾਧੀ। ਤੇ ਰੋਟੀ ਦੇ ਵਿੱਚ ਮੈਂ ਰਾਤ ਖਿਚੜੀ ਬਣਾਈ ਸੀ ਥੋੜ੍ਹੀ ਜਿਹੀ, ਉਹ ਪਈ ਹੈ, ਉਹ ਖਾਂਦੇ ਆ। ਤੇ ਬਾਕੀ ਤੁਸੀਂ ਬਣੇ ਰਹੋ ਵਲੌਗ ਦੇ ਨਾਲ, ਤੇ ਜਿਹੜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਹ ਤੋਂ ਬਾਅਦ ਮੇਰਾ ਇੱਕ ਹੋਰ ਕੰਮ ਹੈ, ਮੇਰੀ ਇੱਧਰ ਦੀ ਜਿਹੜੀ ਅਲਮਾਰੀ ਹੈ ਨਾ, ਤੇ ਇੱਧਰ ਦੀ ਜਿਹੜੀ ਅਲਮਾਰੀ ਹੈ ਨਾ, ਤੇ ਇਹ ਵਾਲੀ ਅਲਮਾਰੀ ਮੈਂ ਬਿਲਕੁਲ ਸਾਫ਼ ਕਰਤੀ। ਇੱਧਰ ਕੱਪੜੇ ਪ੍ਰੈਸ ਕਰਕੇ ਰੱਖਤੇ ਸਾਰੇ, ਇੱਧਰ ਦਮਨ ਦੀਆਂ ਟੀ-ਸ਼ਰਟਾਂ ਤੇ ਲਟਰਮ ਪਟਰਮ, ਤੇ ਜਿਹੜੇ ਨੀਚੇ ਵਾਲੇ ਡਰਾਅਰ ਨੇ ਉਹ ਰਹਿ ਗਏ ਸਾਫ਼ ਕਰਨ ਵਾਲੇ, ਤੇ ਉਹ ਫ੍ਰੀ ਹੋ ਕੇ ਕਰਦੀ ਹਾਂ ਮੈਂ। ਪਹਿਲਾਂ ਮੈਂ ਰੋਟੀ ਖਾ ਲਾਂ। ਤੇ ਇੱਧਰ ਆਪਣੀ ਦਮਨ ਦਾ ਜਿਹੜਾ ਡਰਾਅਰ ਹੈ, ਇਹ ਥੋੜਾ ਉਟਲ ਪੁਟਲ ਹੋਇਆ ਪਿਆ, ਇਹ 'ਚ ਮੈਂ ਬੈੱਡ ਸ਼ੀਟਾਂ ਰੱਖਤੀਆਂ, ਦਮਨ ਦੀਆਂ ਪੈਂਟਾਂ ਇੱਧਰ ਟੰਗਤੀਆਂ, ਤੇ ਇਹ ਵੀ ਥੋੜ੍ਹੀ ਜਿਹੀ ਕਰਨ ਵਾਲੀ ਹੈ, ਕਰਨੀ ਆ, ਬਸ ਰੋਟੀ ਖਾ ਕੇ ਕਰਦੀ ਹਾਂ। ਤੇ ਇੱਧਰ ਆਪਾਂ ਨੇ ਟੀਵੀ ਲਾ ਰੱਖਿਆ ਥੋੜਾ ਚਿਰ, ਨਾਲੇ ਗਾਣੇ ਸੁਣਦੇ ਆ, ਨਾਲੇ ਇੱਧਰ ਆਪਣੀ ਖਿਚੜੀ ਤੇ ਦਹੀਂ, ਤੇ ਬਾਕੀ ਸਾਰੇ ਕੰਮ ਕੰਪਲੀਟ ਨੇ। ਕਿਚਨ ਵੀ ਸਾਫ਼ ਹੈ, ਸਾਰਾ ਕੁਝ ਸਾਫ਼ ਹੈ। ਕਿਰਾਂ ਕਮੈਂਟ ਆਇਆ ਸੀ, ਮੈਂ ਰੀਡ ਕਰਦੀ ਪਈ ਸੀ, ਤੇ ਉਹ ਕਹਿ ਰਹੀ ਸੀ, ਸੰਦੀਪ ਕੌਰ ਸ਼ਾਇਦ ਆਈਡੀ ਉਹਨਾਂ ਦੀ, ਤੇ ਉਹ ਕਹਿ ਰਹੇ ਸੀ ਤੁਸੀਂ ਨਾ ਆਪਣੇ ਤਿੰਨਾਂ ਚੈਨਲਾਂ ਤੇ ਸੂਟ ਜਿਹੜੇ ਨੇ ਉਹ ਬਹੁਤ ਸ਼ੋਅ ਆਫ ਕਰਦੇ ਹੋ, ਜਿਹੜਾ ਵੀ ਤੁਸੀਂ ਸੂਟ ਵੇਅਰ ਕਰਦੇ ਹੋ। ਤੇ ਦੇਖੋ ਕਹਿੰਦੇ ਕਿ ਵਲੌਗ ਤੁਹਾਡੇ ਵਧੀਆ ਹੁੰਦੇ, ਪਹਿਲਾਂ ਵਧੀਆ ਸੀ। ਸ਼ੋਅ ਆਫ ਕਰਨ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ ਮੇਰੀ ਭੈਣੇ ਜਾਂ ਮੇਰੇ ਭਰਾਵਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੁਸੀਂ ਉਹੀ ਕਿ ਐ ਹੁੰਦਾ ਕਿ ਚਲੋ ਨਵਾਂ ਸੂਟ ਪਾਇਆ ਤੇ ਤੁਹਾਡੇ ਨਾਲ ਸ਼ੇਅਰ ਕਰ ਲਈਏ, ਹੋਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਲਓ ਜੀ, ਦਮਨ ਸਾਡਾ ਆ ਕੇ ਸਕੂਲ ਤੋਂ ਸੌਂ ਗਿਆ ਬੈਗ ਰੱਖ ਕੇ ਉੱਥੇ ਹੀ, ਤੇ ਮੈਂ ਵੀ ਹੁਣ ਲੱਗੀ ਸੀ ਦਮਨ ਵਾਸਤੇ ਦੁੱਧ ਬਣਾਉਣ ਨੂੰ, ਆਵਾਜ਼ ਮਾਰੀ, ਹਜੇ ਤੱਕ ਉੱਠੀ ਨਹੀਂ ਹੈਗੀ। ਤੇ ਆਪਣੇ ਰੁਪਿੰਦਰ ਉੱਪਲ ਦਾ ਹੈਗਾ ਜੀ ਕੱਲ ਅੱਜ ਬਰਥਡੇ, ਮਤਲਬ ਚਾਰ ਅਪ੍ਰੈਲ ਨੂੰ, ਅੱਜ ਹੈਗੀ ਤਿੰਨ ਅਪ੍ਰੈਲ, ਤੇ ਵਲੌਗ ਤੁਹਾਡੇ ਕੋਲ ਪਹੁੰਚਣਾ ਚਾਰ ਅਪ੍ਰੈਲ ਨੂੰ। ਤੇ Bassi Family ਵੱਲੋਂ ਜੀ ਤੁਹਾਨੂੰ ਹੈਪੀ ਬਰਥਡੇ, ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ, ਤੁਹਾਨੂੰ ਤਰੱਕੀਆਂ ਬਖਸ਼ੇ ਤੇ ਐਵੇਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੋ। ਤੇ ਬਾਹਰ ਮੌਸਮ ਦੇਖ ਸਕਦੇ ਹੋ, ਬੱਦਲ ਵਾਲਾ ਹੋ ਗਿਆ। ਤੇ ਇੱਧਰ ਆਪਣੇ ਕੱਪੜੇ ਕੁੱਪੜੇ ਸੁੱਕ ਗਏ ਨੇ ਲਾ ਕੇ, ਤੇ ਬਸ ਆਪਾਂ ਬਣਾਉਂਦੇ ਹਾਂ ਚਾਹ ਪਾਣੀ, ਦਮਨ ਵਾਸਤੇ ਬਣਾਉਂਦੇ ਦੁੱਧ, ਤੇ ਆਪਣੇ ਵਾਸਤੇ ਦੇਖਦੇ ਹਾਂ। ਕੱਲ ਚਾਹ ਪੀਤੀ ਸੀ, ਅੱਜ ਤਾਂ ਨਹੀਂ ਚਾਹ ਪੀਣ ਦੀ ਸਲਾਹ, ਅੱਜ ਆਪਾਂ ਦੇਖਦੇ ਹਾਂ ਕੁਝ ਹੋਰ ਲੈ ਲਾਂਗੇ, ਫਰੂਟ ਫਰਾਟ ਖਾ ਲਾਂਗੇ, ਪਪੀਤਾ ਪਿਆ। ਤੇ ਕੱਪੜੇ ਹੁਣ ਪ੍ਰੈਸ ਵੀ ਕਰਨੇ ਨੇ। ਹੁਣ ਮੈਂ ਡੇਲੀ ਸਵੇਰੇ ਜਾਂ ਜੇ ਮੈਨੂੰ ਟਾਈਮ ਲੱਗਦਾ ਜਾਂ ਸਵੇਰੇ ਤੇ ਜਾਂ ਸ਼ਾਮ ਨੂੰ, ਫਿਰ ਮੈਂ ਸ਼ਾਮ ਨੂੰ ਕੱਪੜੇ ਪ੍ਰੈਸ ਕਰਕੇ ਰੱਖ ਦਿੰਦੀ ਹਾਂ, ਫਿਰ ਰੋਜ਼ ਰੋਜ਼ ਜ਼ਿਆਦਾ ਹੋ ਜਾਂਦੇ ਨੇ, ਇਸੇ ਕਰਕੇ ਨਾ ਸ਼ਾਮ ਨੂੰ ਹੀ ਕਰਕੇ ਰੱਖ ਦਿੰਦੀ ਹਾਂ। ਤੇ ਚਲੋ ਆਪਾਂ ਕੱਪੜੇ ਕੁੱਪੜੇ ਫੋਲਡ ਕਰ ਲਈਏ ਤੇ ਦਮਨ ਉੱਠਦੀ ਹੈ। ਦਮਨ ਇੱਕ ਵਾਰ 'ਚ ਤਾਂ ਉੱਠਦੀ ਨਹੀਂ ਹੈਗੀ, ਦਮਨ ਨੂੰ ਚਾਰ ਪੰਜ ਆਵਾਜ਼ਾਂ ਮਾਰਨੀਆਂ ਪੈਣੀਆਂ ਫਿਰ ਉੱਠੇਗੀ।
ਦਮਨ ਉੱਠੋ ਬੱਚਾ। ਤੇ ਆਪਾਂ ਆ ਗਏ ਜੀ ਕਿਚਨ 'ਚ। ਆਪਾਂ ਦੁੱਧ, ਦਮਨ ਦਾ ਦੁੱਧ ਗਰਮ ਕਰਤਾ ਤੇ ਆਪਾਂ ਨੇ ਸਿਰਫ ਪਪੀਤਾ ਖਾ ਲਿਆ ਕੱਟ ਕੇ। ਤੇ ਇੱਕ ਕਮੈਂਟ ਹੋਰ ਆਇਆ ਹੈ ਜੀ ਕਰਮਵੀਰ ਸਿੰਘ ਦਾ, ਤੇ ਉਹ ਹੈਗੇ ਨੇ ਜੀ ਇਟਲੀ ਤੋਂ, ਤੇ ਉਹ ਪੁੱਛ ਰਹੇ ਸੀ ਕਿ ਦੀਦੀ ਮਹਿੰਦੀ ਕਿੱਥੋਂ ਮਿਲਦੀ ਹੈ। ਮਹਿੰਦੀ ਤੁਸੀਂ ਐਮਾਜ਼ੋਨ ਤੋਂ ਵੀ ਮੰਗਵਾ ਲਿਓ, ਮੈਂ ਵੀਡੀਓ ਦੇ ਵਿੱਚ ਉਹ ਦਿਖਾਈ ਹੋਈ ਹੈ, ਉਹਦਾ ਨਾਂ ਦੇਖ ਕੇ ਤੇ ਤੁਸੀਂ ਐਮਾਜ਼ੋਨ ਤੋਂ ਆਰਡਰ ਕਰ ਸਕਦੇ ਹੋ। ਵੈਸੇ ਤਾਂ ਬਾਜ਼ਾਰੋਂ ਜਿੱਥੋਂ ਮਰਜ਼ੀ ਮਿਲ ਜਾਂਦੀ, ਬਾਕੀ ਐਮਾਜ਼ੋਨ ਤੋਂ ਵੀ ਆਰਡਰ ਕਰ ਲਿਓ, ਤੁਸੀਂ ਇਟਲੀ ਬੈਠੇ ਹੋਏ ਹੋ। ਤੇ ਇਸ ਵਾਰ ਮੈਂ ਲਾਈ ਹੈ, ਕੋਈ ਇਨਫੈਕਸ਼ਨ ਨਹੀਂ ਹੋਈ ਮੈਨੂੰ ਤੇ ਠੀਕ ਰਿਹਾ। ਤੇ ਅੱਜ ਤੁਸੀਂ ਬਣਾਓ ਰੋਟੀ ਅਵਤਾਰ,
ਪਾਪਾ ਕਰ ਰਹੇ ਨੇ ਅੱਜ ਕੰਮ।
ਹਾਂ,
ਅੱਜ ਤੁਸੀਂ ਬਣਾਓ ਰੋਟੀ, ਅੱਜ ਮੈਂ ਰੈਸਟ ਮੋਡ ਤੇ ਆ।
ਅੱਛਾ,
ਹੋਰ ਅੱਜ ਅੱਜ ਤੁਸੀਂ ਬਣਾਓ, ਕੀ ਬਣਾਉਣਾ?
ਦੇ ਦੇਣਾ, ਚੌਲ ਬਣਾ ਦੇਣਾ, ਫਿਰ ਰੋਟੀ ਪਕਾ ਲੈਂਦੇ ਹਾਂ।
ਨਹੀਂ ਚੌਲ ਨਹੀਂ ਖਾਣੇ ਯਾਰ, ਰੋਟੀ ਵੀ ਨਹੀਂ ਪਕਾਣੀ, ਕੁਛ ਹੋਰ ਹੀ ਖਾਣਾ,
ਫੇਰ ਹੋਰ ਕੀ?
ਹੋਰ ਖਾਣ ਨੂੰ ਜੀ ਕਰਦਾ ਕੁਛ।
ਚਿੱਲਾ।
ਨਾ ਨਾ, ਚਿੱਲਾ ਚਿੱਲਾ ਸਵੇਰੇ ਵੇਸਣ ਦਾ ਬਣਾਇਆ ਹੀ, ਹੁਣ ਥੋੜੀ ਬਣਾਇਆ।
ਅੱਛਾ।
ਹੁਣ ਤਾਂ ਇਸ ਟਾਈਮ ਪਤਾ ਮੇਰਾ ਕੀ ਜੀ ਕਰਨ ਡਿਆ,
ਹੂੰ
ਪੀਜ਼ਾ।
ਦਾਲ ਹੋਵੇ ਤੇ ਨਾਲ ਪਤਲੇ ਜਿਹੇ ਫੁਲਕੇ ਹੋਣ। ਤੇ ਫਿਰ ਮੈਂ ਕਰਾਂ ਕੰਮ ਸ਼ੁਰੂ, ਮਸਰਾਂ ਦਾਲ ਬਣਾ ਲੈਂਦੇ ਆ।
ਹਾਂ, ਫਿਰ ਤੂੰ ਬਣਾ ਲਾ ਮਸਾਂ ਦਾਲ।
ਸਾਡੇ ਘਰੇ ਬਸ ਆਹੀ ਟੈਨਸ਼ਨ ਪਈ ਰਹਿੰਦੀ, ਸਵੇਰੇ ਕੀ ਬਣਾਉਣਾ, ਸ਼ਾਮ ਨੂੰ ਕੀ ਬਣਾਉਣਾ, ਦੁਪਹਿਰੇ ਕੀ ਬਣਾਉਣਾ। ਤੇ ਅੱਜ ਦਮਨ ਤੇ ਪਾਪਾ ਨੂੰ ਲਾਉਂਦੇ ਆ, ਮੈਂ ਬੈਠੀ ਹਾਂ, ਮੈਂ ਰੈਸਟ ਕਰਦੀ ਹਾਂ, ਠੀਕ ਹੈ ਹਨਾ ਕਿ ਨਹੀਂ?
ਚਲੋ ਐਂ ਕਰ ਲਓ, ਆਪਾਂ ਬਣਾਉਣੇ।
ਤੁਹਾਡਾ ਢਿੱਡ ਦੇਖੋ ਕਿੱਡਾ ਵੱਡਾ ਹੋ ਗਿਆ, ਤੁਸੀਂ ਡਾਈਟਿੰਗ ਕਰ ਰਹੇ ਸੀ।
ਹੋਰ ਯਾਰ, ਡਾਈਟਿੰਗ ਕਰ ਰਹੇ, ਪਿਆਸ ਲੱਗ ਗਈ।
ਅੱਜ ਅੱਜ ਕੁਲਚੇ ਖਾਦੇ ਮੈਨੂੰ ਲੱਗਦਾ
ਦੋ ਕੁਲਚੇ, ਦੋ ਕੁਲਚੇ।
ਹੈਂ, ਦੇਖ ਲਓ ਦੋ ਕੁਲਚੇ ਖਾਧੇ।
ਕੰਮ ਦੇਖ ਲਓ ਪਾਪਾ ਦੇ।
ਤੂੰ ਵੀ ਖਾਧੇ ਦਮਨ?
ਕੀ?
ਤੂੰ ਵੀ ਖਾਧੇ ਨੇ ਕੁਲਚੇ?
ਨਹੀਂ, ਮੈਂ ਨਹੀਂ ਖਾਦੇ।
ਪਾਪਾ ਨੇ ਤੈਨੂੰ ਵੀ ਮੈਨੂੰ ਲੱਗਦਾ ਲਿਆ ਕੇ ਦਿੱਤੇ
ਨਹੀਂ, ਪਾਪਾ ਨੇ ਨੀ ਲਿਆ ਕੇ, ਪਾਪਾ ਨੇ ਬਰਗਰ ਲਿਆ ਕੇ ਦਿੱਤਾ ਸੀ।
ਹੈਂ।
ਇੱਕ ਬਰਗਰ ਲਿਆ ਕੇ ਦਿੱਤਾ ਸੀ ਪਾਪਾ ਨੇ।
ਹਾਂ ਤੇ ਫਿਰ ਕੁਲਚੇ ਬਰਗਰ ਇੱਕ ਹੀ ਗੱਲ ਹੋ ਗਈ।
ਇੱਕ ਗੱਲ ਹੀ ਹੁੰਦੀ, ਉਹ 'ਚ ਛੋਲੇ ਤੇ ਆਲੂ ਪੈਂਦੇ ਨੇ, ਬਰਗਰ 'ਚ ਟਿੱਕੀ ਪੈਂਦੀ ਹੈ ਤੇ ਨੂਡਲਸ ਵਗੈਰਾ।
ਅੱਛਾ ਅੱਛਾ। ਅੱਜ ਸਵੇਰੇ ਦੇ ਚਿੱਲੇ ਖਾ ਕੇ ਨਾ ਬਸ ਜੀ ਨਹੀਂ ਕੀਤਾ, ਹੈਵੀ ਜਿਹਾ ਹੋ ਗਿਆ ਹਨਾ ਰੋਟੀ ਖਾਣ ਨੂੰ ਹਨਾ।
ਹੂੰ, ਸਹੀ ਗੱਲ ਹੈ। ਹੂੰ
ਤੁਸੀਂ ਜਦੋਂ ਕਹਿ ਰਹੇ ਮੈਂ ਰੋਟੀ ਖਾਣਾ ਆਵਾਂ, ਮੈਂ ਕਿਹਾ ਵੱਧ ਤੋਂ ਵੱਧ ਮੈਂ ਚੌਲ ਬਣਾ ਦਾਂ।
ਮੈਂ ਕਿਹਾ ਤੂੰ ਕਿੱਥੇ ਬਣਾਏਂਗੀ, ਮੱਥਾ ਮਾਰੇਂਗੀ।
ਲੈ ਮੱਥਾ ਕਾਹਤੋਂ ਮਾਰਨ ਵਾਲਾ, ਗੱਲ ਸੁਣ ਲਓ ਹੈ, ਜਿੰਨੀਆਂ ਮਰਜ਼ੀਆਂ ਪਕਾ ਕੇ ਦੇ ਦਿਓ, ਪਰ ਇਹਨਾਂ ਨੇ ਕਹਿਣਾ ਕਿ ਨਾ ਕਿੱਥੇ ਮੱਥਾ ਮਾਰੇਂਗੀ ਹੈ। ਇਹ ਕੋਈ ਚੰਗੀ ਗੱਲ ਹੈ ਤੁਹਾਡੇ ਵਾਸਤੇ? ਤੁਹਾਨੂੰ ਮੇਰੇ ਤੇ ਮਾਣ ਹੋਣਾ ਚਾਹੀਦਾ ਕਿ ਮੈਨੂੰ ਐਵੇਂ ਦੀ ਘਰ ਵਾਲੀ ਮਿਲ ਗਈ।
ਸਾਨੂੰ ਬਹੁਤ ਮਾਣ ਹੈ।
ਮੈਨੂੰ ਵੀ ਮਾਣ ਹੈ ਕਿ ਮੈਨੂੰ ਐਵੇਂ ਦਾ ਘਰ ਵਾਲਾ ਮਿਲਿਆ। ਹਾਂਜੀ ਦੱਸੋ ਫਿਰ ਹੁਣ
ਹੋਰ ਤਾਂ ਕੀ ਹੈ, ਬਸ ਯਾਰ ਚੱਲੀ ਜਾ ਰਿਹਾ ਕੰਮ,
ਆਫਿਸ ਦਾ ਕੰਮ ਨਿਬੜ ਗਿਆ?
ਨਿਬੜਿਆ ਹੋਵੇ ਨਹੀਂ ਨਿਬੜਿਆ ਹੋਵੇ।
ਜਹਾਜ਼ ਬੜੇ ਲੰਘਦੇ ਯਾਰ ਸਵੇਰੇ ਸ਼ਾਮ,
ਆਹ ਰੂਟ ਬਣ ਗਿਆ ਨਾ ਇੱਥੋਂ, ਨਵਾਂ ਰੂਟ ਬਣਾਇਆ ਮੋਦੀ ਸਰਕਾਰ ਨੇ।
ਤੁਹਾਨੂੰ ਪਤਾ? ਮੈਂ ਤਾਂ ਹੀ ਬੜੇ ਸੀਰੀਅਸ ਹੋ ਕਹਿ ਰਿਹਾ, ਤੁਹਾਨੂੰ ਪਤਾ?
ਹਾਂ ਹਾਂ, ਉਹ ਨਵਾਂ ਰੂਟ ਕੱਢਿਆ ਉਹਨਾਂ ਨੇ, ਪਹਿਲਾਂ ਸੜਕਾਂ ਬਣਾ ਰਹੇ ਨੇ, ਹੁਣ ਹਵਾਈ ਜਹਾਜ਼ ਦੇ ਰੂਟ ਵੀ ਤਿਆਰ ਹੋ ਰਹੇ ਨੇ ਇੱਥੋਂ।
ਅੱਛਾ ਇਧਰੋਂ ਮੈਨੂੰ ਲੱਗਦਾ
ਉੱਤੇ ਬੱਦਲਾਂ 'ਚ ਸੜਕਾਂ ਬਣ ਰਹੀਆਂ ਨੇ।
ਹਾਂ,
ਇਧਰੋਂ ਲੈ ਕੇ ਸਿੱਧਾ ਮੈਨੂੰ ਲੱਗਦਾ ਪੇਕੇ ਜਾਂਦਾ ਨਾ ਗੁਰਦਾਸਪੁਰ ਬਟਾਲੇ।
ਸਾਰਾ ਸਾਰਾ ਕੁਝ ਸ਼ਾਰਟਕਟ ਬਣਾਤਾ ਇੱਧਰੋਂ।
ਬਸ ਫਿਰ
ਕਹਿੰਦੇ ਸੰਗਰੂਰ ਦੇ ਉੱਤੋਂ ਦੀ ਹੋ ਕੇ ਲੰਘਾਉਣੇ ਨੇ ਆਪਣੇ।
ਹਮ।
ਚੱਲ।
ਹੈਗਾ ਦਫ਼ਤਰ ਦਾ ਕੰਮ ਉਤਾਰ?
ਦਫ਼ਤਰ ਦਾ ਫਿਨਿਸ਼ ਹੋ ਗਿਆ ਤੁਹਾਨੂੰ।
ਚਲੋ ਫਿਰ ਬਣਾਈਏ ਰੋਟੀ ਪਾਣੀ ਤੇ ਖਾਈਏ।
ਚਲੋ।
ਉਹ ਤੋਂ ਬਾਅਦ ਬਸ ਮੇਰਾ ਦਿਲ ਨਹੀਂ ਕੀਤਾ ਕੁਛ ਵੀ ਬਣਾਉਣ ਨੂੰ, ਮੈਂ ਬਸ ਆਰਾਮ ਨਾਲ ਬੈਠੀ ਰੈਸਟ ਮਾਰੀ, ਚੰਗੀ ਅੱਜ ਰੈਸਟ ਕੀਤੀ। ਲੈਪਟਾਪ ਖੋਲ ਲਿਆ, ਕਹਿੰਦੇ ਦਫ਼ਤਰ ਦਾ ਕੰਮ ਹੈ ਨਹੀਂ।
ਬੰਦ ਕਰ ਦੇ ਇਹਨੂੰ ਮੈਂ।
ਅੱਛਾ, ਮੈਂ ਕਿਹਾ ਕਿਤੇ ਚਲਾ ਕੇ ਬੈਠੇ ਹੋ। ਆ ਮੇਰੇ ਕੱਪੜੇ ਆ ਪਏ ਨੇ, ਹਜੇ ਤੱਕ ਮੈਂ ਫੋਲਡ ਨਹੀਂ ਕੀਤੇ ਨਾ ਪ੍ਰੈਸ ਕੀਤੇ ਨੇ।
ਕੱਲ ਸਕੂਲ ਵੀ ਜਾਣਾ ਮੈਂ।
ਰੋਜ਼ ਹੀ ਜਾਣਾ ਸਕੂਲ ਕੱਲ੍ਹ ਕੀ ਨਵੀਂ ਸਕੂਲ ਜਿੱਦਣ ਦੇ ਸ਼ੁਰੂ ਹੋ ਗਏ ਨਾ, ਪਹਿਲਾਂ ਤਾਂ ਕਿੰਨੇ ਦਿਨ ਸਕੂਲ ਸ਼ੁਰੂ ਨਹੀਂ ਹੋਏ ਤੇ ਟੈਨਸ਼ਨ ਫ੍ਰੀ ਉੱਠਦੇ ਹਾਂ, ਹੁਣ ਇੱਕ ਨਵੀਂ ਟੈਨਸ਼ਨ ਬਣ ਗਈ, ਸਵੇਰੇ ਜਲਦੀ ਉੱਠਣਾ ਪੈਣਾ।
ਹੂੰ।
ਸਵੇਰੇ ਫਟਾਫਟ ਉੱਠੋ, ਦਮਨ ਦਾ ਟਿਫਨ ਰੈਡੀ ਕਰੋ ਤੇ ਫਿਰ ਸਕੂਲ ਜਾਓ। ਮੈਂ ਦਵਾਈ ਲੈਣ ਗਈ ਹਾਂ ਡਾਕਟਰ ਦੇ, ਮੇਰੇ ਪੇਟ ਦਰਦ ਹੋ ਰਹੀ। ਡਾਕਟਰ ਕਹਿੰਦਾ ਮੈਨੂੰ ਤਾਂ ਸਮਝ ਨਹੀਂ ਲੱਗਦੀ ਤਾਂ ਤੁਹਾਨੂੰ ਹੋਇਆ ਕੀ ਹੈ, ਸਮਝ ਤੋਂ ਬਾਹਰ ਹੈ। ਡਾਕਟਰ ਦੀ ਸਮਝ ਤੋਂ ਬਾਹਰ ਵੀ ਹੋ ਗਿਆ ਹੈ। ਬੋਲਦੇ ਨਹੀਂ।
ਕਈ ਵਾਰ ਚੀਜ਼ ਸਮਝ ਨਹੀਂ ਆਉਂਦੀ ਨਾ ਯਾਰ।
ਉਹ ਡਾਕਟਰ ਕਹਿੰਦਾ ਮੇਰੀ ਸਮਝ ਤੋਂ ਬਾਹਰ ਹੈ ਕਿ ਤੁਹਾਨੂੰ ਹੁੰਦਾ ਕੀ ਪਿਆ, ਕਦੇ ਬੀਪੀ ਵੱਧ ਜਾਂਦਾ, ਕਦੇ ਢਿੱਡ ਦੁਖਣ ਲੱਗ ਪੈਂਦਾ, ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਤੇ ਚਲੋ ਦੇਖਦੇ ਆ ਸਵੇਰੇ ਇੱਕ ਵਾਰੀ ਫਿਰ ਜਾਂਦੇ ਹਾਂ। ਹੁਣ ਤਾਂ ਵੈਸੇ ਮੈਂ ਗਈ ਹਾਂ ਤੇ ਠੀਕ ਆ ਸਾਰਾ ਕੁਛ, ਬਸ ਬੀਪੀ ਵਧਿਆ ਸੀ ਮਾੜਾ ਜਿਹਾ। ਪਾਪਾ ਨੇ ਤਾਂ ਖੋਲ੍ਹ ਲਿਆ ਲੈਪਟਾਪ ਫਿਰ ਤੇ ਮੈਨੂੰ ਕਹਿੰਦੇ ਮੈਂ ਵੇਖ ਲਾਂ। ਦਮਨ,
ਮੈਂ ਰੋਟੀ ਨਹੀਂ ਖਾਣੀ।
ਹਾਂ ਮੈਨੂੰ ਲੱਗਦਾ ਸੀ, ਮੈਂ ਕਿਹਾ ਦਮਨ ਨੇ ਲਟਰਮ ਪਟਰਮ ਖਾਧਾ, ਰੋਟੀ ਕਿੱਥੇ ਖਾਣੀ।
ਹੋਰ ਪਾਪਾ ਨੇ ਲਿਆਤਾ ਸੀ।
ਚੱਲ ਪੁੱਤਰੀ ਉੱਠ, ਇੱਕ ਤਾਂ ਕੱਪੜੇ ਫੋਲਡ ਕਰਾਂ ਮੈਂ ਤੇ ਇੱਕ ਆਪਾਂ ਉਹ ਕਰੀਏ, ਇਹ ਰੋਟੀ ਪਾਣੀ ਦੀ ਕਰੀਏ ਤਿਆਰੀ। ਤੇ ਹਜੇ ਤੱਕ ਦੀਦੀ ਦਾ ਫੋਨ ਵੀ ਨਹੀਂ ਆਇਆ। ਚਲੋ ਵੇਲਾ ਕੱਪੜੇ ਘੋਲ ਹੋ ਜਾਂਦੀ ਜੇ ਨਾਲ ਨਾਲ ਫੋਲਡ ਕਰ ਲਈਏ ਤਾਂ ਕਰ ਲਈਏ। ਚਲੋ ਜੀ,
ਆਪਣਾ ਪਾਈ ਵਨ ਟਾਈਮ ਪਾਸਵਰਡ ਦੀ ਮੈਨੂੰ।
ਮੈਂ ਕਿਹਾ ਪਾਪਾ ਮੇਰੇ ਨਾਲ ਗੱਲ ਕਰਦੇ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦਾ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ।
ਮੇਲ ਤੇ ਆ ਗਿਆ ਹੋਣਾ ਤੇਰਾ ਦੇਖੋ।
ਜੇ ਪਸੰਦ ਆਇਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਹੈ? ਕਿਉਂਕਿ ਮੇਰੀ ਇੰਨੀ ਮਿਹਨਤ ਲੱਗ ਜਾਂਦੀ ਸਾਰਾ ਦਿਨ ਵਲੌਗ ਬਣਾਉਣ ਤੇ, ਤੇ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਓਹੋ, ਸੱਚ ਯਾਰ, ਤਾਂ ਹੋਰ ਹੀ ਕੁਛ ਕਰਤੀ ਮੈਂ।
ਸ਼ੇਅਰ ਨਹੀਂ ਕਰਦੇ ਮੇਰੇ ਭੈਣ ਭਰਾ, ਤੇ ਮੈਨੂੰ ਲੱਗਦਾ ਵਹਿੰਦੇ ਵੀ ਨਹੀਂ ਹੈਗੇ, ਪਤਾ ਨਹੀਂ ਕਿੱਧਰ ਛੁੱਟੀਆਂ ਮਨਾਉਣ ਗਏ ਹੋਏ ਨੇ।
ਓਹੋ। ਸਵਰ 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 ਛੇਵੇਂ ਅਵਤਾਰ ਸਵਰ।
Bye bye.